Kabir ਦੇਖਿ ਦੇਖਿ ਜਗੁ ਢੂੰਢਿਆ ਕਹੂੰ ਨ ਪਾਇਆ ਠਉਰ, ਜਿਨਿ ਹਰਿ ਕਾ ਨਾਮੁ ਨ ਚੇਤਿਓ ਕਹਾ ਭੁਲਾਨੇ ਔਰ। ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ, ਭਾਵ ਗੁਰਮਤਿ ਨੂੰ ਨਹੀਂ ਮੰਨਿਆ, ਉਹ ਹਮੇਸ਼ਾ ਭਟਕਦੇ ਫਿਰਦੇ ਐ। ਹੇ Kabir, ਮੈਂ guru ਦੀ ਕਿਰਪਾ ਸਦਕਾ ਇਹ ਸਾਰਾ ਕੁਝ ਵਿਚਾਰਿਆ ਹੈ, ਹੋਰ ਕਿਤੇ ਵੀ ਅਜਿਹਾ ਥਾਂ ਨਹੀਂ ਲੱਭਿਆ ਜਿੱਥੇ ਮਨ ਭਟਕਣੋਂ ਹਟ ਜਾਵੇ। ਜਪ ਮਨ ਮੇਰੇ ਤੂੰ ਏਕੋ ਨਾਮ, ਸਤਿਗੁਰ ਦੀਆ ਮੋ ਕੋ ਇਹੋ ਨਿਧਾਨ। ਰਹਾਉ। ਹੇ ਮੇਰੇ ਮਨ, ਤੂੰ ਵਿਕਾਰੀ ਬਿਰਤੀ ਤੋਂ ਬਚਣ ਵਾਸਤੇ ਸਿਰਫ ਪਰਮਾਤਮਾ ਦਾ ਨਾਮ ਜਪਿਆ ਕਰ। ਇਹ ਨਾਮ ਖਜ਼ਾਨਾ ਮੈਨੂੰ ਸਦਾ ਰਹਿਣ ਵਾਲੇ guru ਨੇ ਬਖਸ਼ਿਆ ਹੈ। ਇਸ ਮਨ ਕੋ ਹੋਰ ਸੰਜਮ ਕੋ ਨਾਹੀ, ਵਿਣ ਸਤਿਗੁਰ ਕੀ ਸਰਣਾਏ। ਸਤਿਗੁਰ ਮਿਲਿਆ ਉਲਟੀ ਭਈ, ਕਹਿਣਾ ਕਿਛੂ ਨਾ ਜਾਏ। ਹੇ ਭਾਈ, guru ਦੀ ਸ਼ਰਨ ਪੈਣ ਤੋਂ ਬਿਨਾਂ ਹੋਰ ਕੋਈ ਵੀ ਯਤਨ ਇਸ ਮਨ ਨੂੰ ਪਵਿੱਤਰ ਨਹੀਂ ਕਰ ਸਕਦਾ। ਜੇ guru ਦੀ ਨਜ਼ਰ ਹੋ ਜਾਵੇ ਤਾਂ ਮਨ ਦੀ ਬਿਰਤੀ ਸੰਸਾਰ ਵੱਲੋਂ ਉਲਟ ਜਾਂਦੀ ਹੈ ਤੇ ਮਨ ਦੀ ਐਸੀ ਉੱਚੀ ਅਵਸਥਾ 'ਚ ਪਹੁੰਚ ਜਾਂਦਾ ਹੈ ਜਿਸ ਦਾ ਬਿਆਨ ਨਹੀਂ ਕੀਤਾ ਜਾ ਸਕਦਾ।